ਇੱਕ ਮਹੀਨੇ ਦੇ ਵਿੱਚ ਹੀ ਤੁਹਾਨੂੰ ਪਤਾ ਚੱਲ ਜਾਏਗਾ ਕਿ ਤੁਸੀਂ ਸਹੀ ਰਾਹ ਤੇ ਚੱਲ ਰਹੇ ਹੋ, ਨਹੀਂ ਚੱਲ। ਮੈਂ ਕਹਿੰਦਾ ਜਿੱਦਾਂ ਦੀ ਮਰਜ਼ੀ ਤਕਲੀਫ ਹੋਈ।
बट अब मैं इजी हूँ, चलती फिरती हूँ, घर का काम करती हूँ सारा, अच्छा लगता है, बहुत अच्छा। मैं कहीं प्रॉब्लम है किसी को तो एक बार दिखा लें।
ਕੱਲ ਕਹਿੰਦੇ ਗੋਡਿਆਂ ਚੇਂਜ ਕਰਾ ਲਓ, ਤੁਹਾਡੇ ਕੋਲ ਆ ਕੇ ਗੋਡੇ ਚੇਂਜ ਨਹੀਂ ਹੋਣਗੇ।
ਆਪਰੇਸ਼ਨ ਕਰਾਉਣ ਤੋਂ ਪਹਿਲਾਂ ਸਿਰਫ ਇੱਕ ਮਹੀਨਾ ਸਾਡਾ ਇਲਾਜ ਕਰਾ ਕੇ ਦੇਖ ਲਓ ਦੋਸਤੋ। ਇੱਕ ਵਾਰ ਆ ਕੇ ਮੇਰੇ ਨਾਲ ਮਿਲ ਲਓ, ਕੰਡੀਸ਼ਨ ਦਿਖਾ ਲਓ। ਕਈ ਲੋਕੀ ਸਾਨੂੰ ਪੁੱਛਦੇ ਆ ਕਿ ਕਰਦੇ ਕੀ ਹੋ ਤੁਸੀਂ, ਇਹ ਜਿਹਾ ਕੀ ਕਰਦੇ ਹੋ ਜਿਹੜੀ ਕਿ ਗਰੀਸ ਬਣ ਜਾਂਦੀ? ਆਪਾਂ ਇਹ ਕੀ ਕਰਦੇ ਆ, ਆਪਾਂ ਜਿਹੜਾ ਚੱਪਣੀ ਦੀ ਮੂਵਮੈਂਟ ਹੈ ਇਹਨੂੰ ਵਧਾਉਂਦੇ ਆ, ਜਿਹੜੀ ਅਲਾਈਨਮੈਂਟ ਜਿਹੜੀ ਟੇਢੀ ਹੋਈ ਹੈ ਉਹ ਸਿੱਧੀ ਕਰਦੇ ਆ, ਜਿਹਦੇ ਕਰਕੇ ਆਪਣੇ ਆਪ ਇੱਥੇ ਹੀਲਿੰਗ ਪ੍ਰੋਸੈਸ ਚਾਲੂ ਹੋ ਜਾਂਦਾ, ਬਲੱਡ ਸਰਕੂਲੇਸ਼ਨ ਚਾਲੂ ਹੋ ਜਾਂਦੀ ਹੈ। ਤੁਹਾਨੂੰ ਥੋੜੇ ਮਹੀਨਿਆਂ ਬਾਅਦ ਜਿਹੜਾ ਗੋਡਾ ਸਿੱਧਾ ਦਿਖੇਗਾ, ਕਾਰਟਿਲੇਜ ਬਣੀ ਦਿਖੇਗੀ।
ਕੀ ਪ੍ਰੋਬਲਮ ਕੀ ਸੀ ਤੁਹਾਨੂੰ?
ਬੈਕ ਪੇਨ ਸੀ, ਗਰਦਨ ਸੀ, ਗੋਡਿਆਂ ਸੀ।
ਕੋਈ ਫਰਕ ਪਿਆ?
ਬਹੁਤ ਜ਼ਿਆਦਾ।
ਤੁਸੀਂ ਆਪਰੇਸ਼ਨ ਨੂੰ ਤਾਂ ਮਨਾ ਕਰਤਾ, ਲੇਕਿਨ ਤੁਸੀਂ ਕਿਹਾ ਜਦੋਂ ਕਿ ਗੋਡੇ ਬਿਲਕੁਲ ਘਿਸ ਹੀ ਗਏ, ਮਤਲਬ ਹੈ ਹੀ ਨਹੀਂ, ਗੋਡਿਆਂ 'ਚ ਗਰੀਸ ਹੀ ਨਹੀਂ ਹੈ, ਤੇ ਫਿਰ ਉਸ ਗੋਡਿਆਂ ਨੂੰ ਤੁਸੀਂ ਕਿੱਦਾਂ ਠੀਕ ਕਰ ਸਕਦੇ ਹੋ ਬਿਨਾਂ ਆਪਰੇਸ਼ਨ ਤੋਂ?
ਜਿਹੜਾ ਗੋਡਿਆਂ ਦੇ ਕਹਿੰਦੇ ਗੈਪ ਆ ਗਿਆ, ਗੈਪ ਆਇਆ ਨਹੀਂ ਹੁੰਦਾ ਦੋਸਤੋ, ਘਟ ਜਾਂਦਾ। ਹਰ ਜੁਆਇੰਟ ਦੇ ਵਿੱਚ ਗੈਪ ਹੁੰਦਾ ਹੈ, ਜਿਹਦੇ ਕਰਕੇ ਤੁਸੀਂ ਜੁਆਇੰਟ ਦੀ ਮੂਵਮੈਂਟ ਕਰ ਸਕਦੇ ਹੋ। ਅਗਰ ਹੱਡੀਆਂ ਇੱਕ ਦੂਜੇ ਨਾਲ ਟਕਰਾਣਗੀਆਂ ਤਾਂ ਦਰਦ ਹੋਊ। ਕਿ ਜਦੋਂ ਗੋਡੇ ਘਿਸ ਜਾਂਦੇ ਆ, ਆਪਾਂ ਉਹਨਾਂ ਦੀ ਮੂਵਮੈਂਟ ਵਧਾਉਂਦੇ ਹਾਂ, ਇਹਨਾਂ ਦੀ ਅਲਾਈਨਮੈਂਟ ਸੈੱਟ ਕਰਦੇ ਹਾਂ, ਜਿਹਦੇ ਕਰਕੇ ਕਾਰਟਿਲੇਜ ਜਿਹੜੀ ਨਹੀਂ ਬਣੀ ਹੈ ਹੌਲੀ ਹੌਲੀ ਕਰਕੇ ਬਣਨੀ ਸ਼ੁਰੂ ਹੁੰਦੀ ਹੈ। ਬਾਡੀ 'ਚ ਆਪਣੇ ਆਪ ਸੈਲਫ ਹੀਲਿੰਗ ਕਪੈਸਿਟੀ ਹੈ, ਆਪਣੇ ਆਪ ਹੀਲ ਕਰਨਾ ਸ਼ੁਰੂ ਕਰਦੇ। ਨਾਲ ਅਸੀਂ ਦਵਾਈ ਦਿੰਦੇ ਹਾਂ, ਦਵਾਈ ਦੇ ਨਾਲ ਜਿਹੜੀ ਹੀਲਿੰਗ ਕਪੈਸਿਟੀ ਹੋਰ ਵਧੀਆ ਹੁੰਦੀ।
ਦੇ ਦਾ ਪੁਰਾਣਾ ਪੇਨ ਹੈ, ਉਹ ਕਿਹੜੀ ਮੈਡੀਸਨ ਤੁਸੀਂ ਦਿੰਦੇ ਹੋ?
ਮੈਡੀਸਿਨ ਸਾਡੀ ਆਯੁਰਵੈਦਿਕ ਮੈਡੀਸਿਨ ਹੈ ਮੈਡਮ।
ਠੀਕ ਹੈ, ਠੀਕ ਹੈ।
ਜੋੜਾਂ ਦਾ ਦਰਦ ਜੜੋਂ ਖਤਮ ਕਰੀ। ਜਿਹੜਾ ਕਿ ਬੰਦਾ ਮੇਰੇ ਕੋਲ 2-3 ਮਹੀਨੇ ਆ ਗਿਆ, ਆਪਣੇ ਆਪ ਉਹ ਸਾਲੋਂ ਸਾਲ ਠੀਕ ਵੀ ਰਹਿੰਦਾ ਹੈ। ਜੇ ਦੋਸਤੋ ਤੁਹਾਨੂੰ ਵੀ ਹਜੇ ਸ਼ੁਰੂਆਤ 'ਚ ਹੀ ਥੋੜੀ ਥੋੜੀ ਦਰਦ ਸ਼ੁਰੂ ਹੋਈ ਹੈ ਤਾਂ ਦੋ ਚਾਰ ਸਿਟਿੰਗਾਂ 'ਚ ਹੀ ਕੰਮ ਬਣ ਜਾਏਗਾ, ਲੰਬਾ ਨਹੀਂ ਖਿੱਚੇਗਾ ਇਲਾਜ। ਸ਼ੁਰੂਆਤ 'ਚ ਹੀ ਆਪਣੀ ਅਲਾਈਨਮੈਂਟ ਠੀਕ ਕਰਾਓ, ਸ਼ੁਰੂਆਤ 'ਚ ਹੀ ਆਪਣੀ ਤੋਰ ਠੀਕ ਕਰੋ। ਨਾਲ ਅਸੀਂ ਐਕਸਰਸਾਈਜ਼ ਵੀ ਦੱਸਦੇ ਹਾਂ, ਐਕਸਰਸਾਈਜ਼ ਨਾਲ ਆਪਣੇ ਆਪ ਮਸਲਸ ਠੀਕ ਹੁੰਦੇ ਨੇ।
ਜਿਹੜੇ ਫੀਲਡ ਵਰਕ ਕਰ ਰਹੇ ਆ ਉਹਨਾਂ ਦੇ ਵੀ ਜੋੜਾਂ 'ਚ ਪੇਨ ਹੈ, ਜਿਹੜੀ ਘਰ ਬੈਠੀ ਹਾਊਸ ਵਾਈਫ ਹੈ ਉਹਨਾਂ ਦੇ ਵੀ ਜੋੜਾਂ 'ਚ ਪੇਨ ਹੈ, ਬੱਚੇ ਤੱਕ ਉਹ ਵੀ ਕਹਿੰਦੇ ਆ ਕਿ ਸਾਡੀ ਜੋੜਾਂ 'ਚ ਪੇਨ ਹੈ। ਕਦੀ ਗੋਡਿਆਂ 'ਚ ਪੇਨ ਕਹਿੰਦੇ ਹੁੰਦੇ ਆ ਤੇ ਕਦੀ ਕਮਰ ਦੇ ਵਿੱਚ ਪੇਨ ਕਹਿੰਦੇ ਆ। ਪਰ ਇਹਦਾ ਕਾਰਨ ਕੀ ਹੈ, ਇਹ ਹੋ ਕਿਉਂ ਰਿਹਾ ਹੈ, ਇਹੀ ਨਹੀਂ ਸਮਝ ਪਾ ਰਹੇ। ਔਰ ਜਿਸ ਕਾਰਨ ਅਸੀਂ ਜੋੜਾਂ ਦੀ ਪੇਨ ਨੂੰ ਲੈ ਕੇ ਪੇਨ ਕਿਲਰ ਖਾ ਲੈਂਦੇ ਆ ਔਰ ਉਹ ਸਾਨੂੰ ਬਹੁਤ ਹੀ ਜ਼ਿਆਦਾ ਸਾਈਡ ਇਫੈਕਟ ਕਰਦੇ ਆ। ਮੈਂ ਅੱਜ ਆਈ ਹਾਂ ਮੋਹਾਲੀ ਡਾਕਟਰ ਸ਼੍ਰੀਧਰ ਅਗਰਵਾਲ, ਜਿਹੜੇ ਕਿ ਜੋੜਾਂ ਦੀ ਪੇਨ ਦੇ ਬਹੁਤ ਹੀ ਜ਼ਿਆਦਾ ਮਾਹਿਰ ਹੈ। ਪਹਿਲਾਂ ਤਾਂ ਉਹ ਆਪਣੇ ਹੱਥਾਂ ਦੇ ਨਾਲ ਹੀ ਤੁਹਾਡੇ ਦਰਦ ਨੂੰ ਘੱਟ ਕਰ ਦਿੰਦੇ ਆ ਔਰ ਬਾਕੀ ਦੀ ਜਿਹੜੀ ਪੇਨ ਹੈ ਉਹ ਦਵਾਈਆਂ ਦੇ ਨਾਲ ਹੀ ਰਿਲੀਫ ਮਿਲ ਜਾਂਦਾ ਹੈ। ਲੇਕਿਨ ਉਹਨਾਂ ਦਾ ਟ੍ਰੀਟਮੈਂਟ ਕਿਸ ਤਰ੍ਹਾਂ, ਮੈਡੀਸਨ ਖਾਈ ਜਾਂਦੀ ਹੈ, ਅੱਜ ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ। ਔਰ ਬਾਕੀ ਦੀ ਜਿਹੜੀ ਇਹ ਗੱਲ ਹੈ, ਜਿਹੜੀ ਮੇਨ ਗੱਲ ਹੈਗੀ ਹੈ ਕਿ ਜੋੜਾਂ ਦੀ ਪੇਨ ਦੀ ਪ੍ਰੋਬਲਮ ਹੁੰਦੀ ਹੀ ਕਿਉਂ ਹੈ, ਅਸੀਂ ਉਹਨਾਂ ਨਾਲ ਅੱਜ ਜੋੜਾਂ ਦੇ ਪੇਨ ਬਾਰੇ ਹੀ ਡਿਸਕਸ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਡਾਕਟਰ ਸਾਨੂੰ ਇਹ ਦੱਸੋ ਕਿ ਜੋੜਾਂ ਦੀ ਪੇਨ ਦੀ ਪ੍ਰੋਬਲਮ ਇੰਨੀ ਜ਼ਿਆਦਾ ਅੱਜ ਦੇ ਟਾਈਮ ਤੇ ਹੋ ਕਿਉਂ ਰਹੀ ਹੈ, ਬੱਚਿਆਂ ਤੱਕ ਨੂੰ ਹੋ ਰਹੀ ਹੈ?
ਦੇਖੋ, ਅੱਜ ਦੀ ਡੇਟ 'ਚ ਆਪਣਾ ਜਿਹੜਾ ਰੂਟੀਨ ਹੈ, ਜਿਹੜਾ ਖਾਣ ਪੀਣ ਹੈ, ਉਹ ਬਹੁਤ ਜ਼ਿਆਦਾ ਖਰਾਬ ਹੋ ਗਿਆ, ਜਿਹਦੇ ਕਰਕੇ 30, 32 ਸਾਲ, 34 ਸਾਲ ਦਾ ਵੀ ਉਮਰ ਦੀ ਲੇਡੀ ਮੇਰੇ ਕੋਲ ਆ ਰਹੀ ਹੈ ਔਰ ਕਹਿ ਰਹੀ ਹੈ ਕਿ ਡਾਕਟਰ ਕਹਿੰਦੇ ਗੋਡੇ ਘਿਸ ਗਏ ਹੈ ਤੇ ਗੋਡੇ ਬਦਲਾਣੇ ਪੈਣੇ।
ਬਦਲਾਣੇ ਪੈਣੇ।
ਕੱਲੇ ਗੋਡੇ ਹੀ ਨਹੀਂ, ਕਈਆਂ ਨੂੰ ਪਿੱਠ ਦਾ ਆਪਰੇਸ਼ਨ ਦੱਸਿਆ ਜਾ ਰਿਹਾ ਹੈ। ਆਪਣਾ ਬੈਠਣ ਦਾ ਢੰਗ ਸੰਗ ਸਿਸਟਮ ਖਰਾਬ ਹੋ ਗਿਆ, ਚੱਲਣ ਦਾ ਸਿਸਟਮ ਖਰਾਬ ਹੋ ਜਾਂਦਾ ਹੈ, ਜਿਹਦੇ ਕਰਕੇ ਬਾਡੀ ਅਲਾਈਨਮੈਂਟ ਅਗਰ ਖਰਾਬ ਹੋ ਗਈ ਨਾ ਮੈਡਮ, ਜਿੱਦਾਂ ਹੁਣ ਟਾਇਰ ਹੈ, ਤੁਹਾਡਾ ਅਲਾਈਨਮੈਂਟ ਖਰਾਬ ਹੈ ਤਾਂ ਇੱਕ ਟਾਇਰ ਘਸ ਜਾਊਗਾ, ਉਦਾਂ ਹੀ ਤੁਹਾਡੇ ਗੋਡੇ ਗਿੱਟੇ ਘਸਣੇ ਸ਼ੁਰੂ ਹੋ ਜਾਂਦੇ, ਜਿਹਦੇ ਕਰਕੇ ਦਿੱਕਤ ਆਉਂਦੀ ਹੈ। ਜਦੋਂ ਬਾਡੀ ਦੀ ਅਲਾਈਨਮੈਂਟ ਖਰਾਬ ਹੁੰਦੀ ਹੈ ਉਹ ਇਹ ਦਿੱਕਤ ਆ ਜਾਂਦੀ ਹੈ।
ਠੀਕ ਹੈ।
ਅਲਾਈਨਮੈਂਟ ਠੀਕ ਰੱਖੋ। ਬਹੁਤ ਸਾਰੀ ਚੀਜ਼ਾਂ ਨੇ ਇਹਦੇ ਵਿੱਚ ਕਿ ਆਪਾਂ ਸਿੱਧਾ ਬਹਿਣਾ, ਸਿੱਧਾ ਬੈਠ ਕੇ ਗੱਲ ਕਰਨੀ। ਆਪਾਂ ਜਿੱਦਾਂ ਹੁਣ ਇੱਕ ਤੁਸੀਂ ਟੰਗ ਦੇ ਉੱਤੇ ਟੰਗ ਵੀ ਬੈਠ ਕੇ ਬੈਠੇ ਹੋ, ਇਹ ਵੀ ਗਲਤ ਹੈ।
ਅੱਛਾ ਜੀ।
ਠੀਕ ਹੈ, ਆਪਾਂ ਸਿੱਧਾ ਬੈਠਣਾ ਸਿੱਖੀਏ ਦੋਸਤੋ। ਜਦ ਤੱਕ ਆਪਾਂ ਸਿੱਧਾ ਨਹੀਂ ਬੈਠਾਂਗੇ, ਤਦ ਤੱਕ ਆਪਣੀ ਇਹ ਤਕਲੀਫਾਂ ਰਹਿਣਗੀਆਂ। ਹੁਣ ਕਈ ਪੇਸ਼ੈਂਟ ਆਉਂਦੇ, ਉਹਨਾਂ ਦੇ ਸ਼ੋਲਡਰ ਉੱਪਰ ਨੀਚੇ ਆਉਂਦੇ, ਪੁਸ਼ਪਾ ਪਹਿਲਾਂ ਹੀ ਬਣੇ ਹੁੰਦੇ। ਤਾਂ ਇਹ ਚੀਜ਼ਾਂ ਜ਼ਰੂਰ ਮੈਟਰ ਕਰਦੀਆਂ ਕਿ ਤੁਸੀਂ ਬੈਠਣ ਉੱਠਣ ਦਾ ਢੰਗ ਤੁਹਾਡਾ ਠੀਕ ਹੈ ਕਿ ਨਹੀਂ ਹੈ। ਅੱਜ ਕੱਲ੍ਹ ਬੱਚੇ ਬੈਠ ਕੇ ਪੜ੍ਹਦੇ ਆ ਤਾਂ ਝੁੱਕ ਕੇ ਪੜ੍ਹਦੇ ਆ, ਸਾਰਾ ਦਿਨ ਸਰਵਾਈਕਲ ਹੁੰਦੀ ਹੈ। ਆਪਾਂ ਮੋਬਾਈਲ ਦੇਖਦੇ ਆ, ਸਰਵਾਈਕਲ ਹੁੰਦੀ ਹੈ, ਤੇ ਇਹਦੇ ਕਰਕੇ ਸਰਵਾਈਕਲ ਤੋਂ ਹੀ ਸਾਰੀ ਤਕਲੀਫ ਸ਼ੁਰੂ ਹੁੰਦੀ ਹੈ, ਹੌਲੀ ਹੌਲੀ ਕਰਕੇ ਨੀਚੇ ਰੀੜ੍ਹ ਦੀ ਹੱਡੀ 'ਚ ਚਲ ਜਾਂਦੀ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਆਪਣਾ ਬੈਠਣ ਦਾ ਢੰਗ ਸਹੀ ਕਰੀਏ।
ਠੀਕ ਹੈ।
ਉਸ ਤੋਂ ਬਾਅਦ ਖਾਣ ਪੀਣ ਦਾ ਢੰਗ।
ਠੀਕ ਹੈ।
ਤਾਂ ਖਾਣ ਪੀਣ ਦਾ ਢੰਗ ਦੇ ਵਿੱਚ ਮੈਂ ਇਹੀ ਕਹਾਂਗਾ ਕਿ ਜਿੰਨਾ ਜ਼ਿਆਦਾ ਤੁਸੀਂ ਆਪਣੇ ਘਰ ਦਾ ਭੋਜਨ ਖਾਓ, ਮੈਦੇ ਵਾਲੀ ਚੀਜ਼ਾਂ ਘੱਟ ਖਾਓ, ਤਾਂ ਤੁਸੀਂ ਠੀਕ ਰਹੋਗੇ।
ਡਾਕਟਰ, ਮੈਂ ਬਹੁਤ ਸਾਰੇ ਇੱਥੇ ਪੇਸ਼ੈਂਟ ਦੇਖੇ ਆ ਜਿਹੜੇ ਕਿ ਤੁਹਾਡੇ ਕੋਲ ਸੈਸ਼ਨ ਕਰਵਾਉਂਦੇ ਆ, ਤੁਸੀਂ ਹੱਥਾਂ ਦੇ ਨਾਲ ਹੀ ਉਹਨਾਂ ਦੇ ਜੁਆਇੰਟ ਨੂੰ ਸਟ੍ਰੇਟ ਕਰ ਦਿੰਦੇ ਹੋ ਜਾਂ ਸੈੱਟ ਕਰਦੇ ਹੋ।
ਅੱਜ ਕੱਲ ਗੋਡਿਆਂ ਦੇ ਦਰਦ ਦੇ ਮਰੀਜ਼ ਬਹੁਤ ਜ਼ਿਆਦਾ ਆਉਂਦੇ ਨੇ। ਆਹ ਦੇਖੋ, ਇਹ ਚੱਪਣੀ ਹੈ, ਇਹ ਚੱਪਣੀ ਨਾ ਨਾਲ ਜੁੜ ਜਾਂਦੀ ਹੈ ਗੋਡੇ ਦੇ, ਜਿਹਦੇ ਕਰਕੇ ਮੂਵਮੈਂਟ ਖਤਮ ਹੋ ਜਾਂਦੀ ਹੈ।
ਠੀਕ ਹੈ।
ਤੁਸੀਂ ਆਪਣੇ ਵੀ ਗੋਡੇ ਨੂੰ ਹੱਥ ਲਾ ਕੇ ਦੇਖਿਓ, ਚੱਪਣੀ ਇਦਾਂ ਇਦਾਂ ਮੂਵ ਕਰ ਰਹੀ ਹੈ ਨਾ, ਇਹਦੇ ਵਿੱਚ ਆਪਣੀ ਮੂਵਮੈਂਟ ਖਤਮ ਹੋ ਜਾਏਗੀ ਤੁਹਾਡੀ।
ਠੀਕ ਹੈ।
ਤੇ ਚੱਪਣੀ ਨੂੰ ਹੱਥ ਲਾਉਂਦੇ ਹੀ ਦਰਦ ਬਹੁਤ ਕਰੇਗਾ। ਇਹਦੇ ਵਿੱਚ ਤੁਸੀਂ ਦੇਖ ਰਹੇ ਹੋ ਸਾਰੀ ਕਾਰਟਿਲੇਜ ਹੈ ਪਿੱਛੇ ਜਿਹੜੀ, ਇਹ ਕਾਰਟਿਲੇਜ ਘਸ ਜਾਂਦੀ ਹੈ। ਇਹ ਕਾਰਟਿਲੇਜ ਜਦੋਂ ਘਸ ਜਾਂਦੀ ਹੈ ਤਾਂ ਡਾਕਟਰ ਵੀ ਕਹਿੰਦਾ ਹੈ ਕਿ ਆਪਰੇਸ਼ਨ ਕਰਾਉਣਾ ਪਏਗਾ। ਕਈ ਵਾਰ ਗੋਡਾ ਇੱਕ ਸਾਈਡ ਨੂੰ ਝੁਕ ਜਾਂਦਾ ਹੈ ਜਾਂ ਤੁਹਾਡੀ ਅਲਾਈਨਮੈਂਟ ਖਰਾਬ ਹੋ ਜਾਂਦੀ ਹੈ, ਜਿਹਦੇ ਕਰਕੇ ਗੋਡੇ ਟੇਢੇ ਹੋ ਜਾਂਦੇ। ਤੁਸੀਂ ਦੇਖਿਆ ਹੋਣਾ ਕਈ ਲੇਡੀਜ਼ ਨੂੰ। ਉਸ ਮੂਮੈਂਟ ਤੇ ਤਾਂ ਮੈਂ ਵੀ ਕਹਾਂਗਾ ਕਿ ਆਪਾਂ ਨੂੰ ਵਾਕ ਨਹੀਂ ਕਰਨੀ ਜ਼ਿਆਦਾ। ਜਿੰਨਾ ਜ਼ਿਆਦਾ ਆਪਾਂ ਚੱਲਾਂਗੇ, ਉਦੋਂ ਪਿੱਠ, ਰੀੜ੍ਹ ਦੀ ਹੱਡੀ ਹੋਰ ਟੇਢੀ ਹੋਏਗੀ। ਧਿਆਨ ਰੱਖਿਓ ਦੋਸਤੋ, ਕਿਉਂਕਿ ਤੁਸੀਂ ਉਦੋਂ ਚੱਲਣਾ ਫਿਰਨਾ ਸ਼ੁਰੂ ਕਰ ਦਿੰਦੇ ਹੋ। ਜ਼ਿਆਦਾ ਚਲੋ ਨਾ ਉਦੋਂ, ਬਲਕਿ ਲੇਟ ਕੇ ਐਕਸਰਸਾਈਜ਼ ਕਰੋ, ਫਿਜ਼ੀਓਥੈਰੇਪਿਸਟ ਕੋਲ ਜਾਓ ਆਪਣੇ, ਫਿਜ਼ੀਓਥੈਰੇਪਿਸਟ ਤੁਹਾਨੂੰ ਐਕਸਰਸਾਈਜ਼ ਦੱਸੇਗਾ, ਜਿਹਦੇ ਕਰਕੇ ਤੁਹਾਡੀ ਹੱਡੀਆਂ ਠੀਕ ਰਹਿਣਗੀਆਂ। ਇੱਕ ਅੱਛੇ ਡਾਕਟਰ ਕੋਲ ਜਾਓ ਜਾਂ ਇੱਕ ਅੱਛੇ ਕਾਇਰੋਪ੍ਰੈਕਟਰ ਕੋਲ ਜਾਓ, ਜਿਹੜੀ ਤੁਹਾਡੀ ਅਲਾਈਨਮੈਂਟ ਠੀਕ ਕਰੇਗਾ। ਆਹ ਜਿਹੜੀ ਹੱਡੀਆਂ ਜੁੜ ਰਹੀਆਂ, ਇਹਦੇ 'ਚ ਸਪੇਸ ਕ੍ਰੀਏਟ ਕਰਕੇ ਉਹਨੂੰ ਹੀਲਿੰਗ ਦੇ ਵਿੱਚ ਵਧਾਵੇਗਾ। ਜਿੱਦਾਂ ਆਪਾਂ ਵੀ ਜੋ ਕੋਈ ਕਾਇਰੋਪ੍ਰੈਕਟਿਕ ਕਰਦੇ, ਕਈ ਲੋਕੀ ਸਾਨੂੰ ਪੁੱਛਦੇ ਆ ਕਿ ਕਰਦੇ ਕੀ ਹੋ ਤੁਸੀਂ, ਇਹ ਜਿਹਾ ਕੀ ਕਰਦੇ ਹੋ ਜਿਹੜੀ ਕਿ ਗਰੀਸ ਬਣ ਜਾਂਦੀ ਹੈ? ਆਪਾਂ ਇਹ ਕੀ ਕਰਦੇ ਆ, ਆਪਾਂ ਜਿਹੜਾ ਚੱਪਣੀ ਦੀ ਮੂਵਮੈਂਟ ਹੈ ਇਹਨੂੰ ਵਧਾਉਂਦੇ ਆ, ਜਿਹੜੀ ਅਲਾਈਨਮੈਂਟ ਜਿਹੜੀ ਟੇਢੀ ਹੋਈ ਹੈ ਉਹ ਸਿੱਧੀ ਕਰਦੇ ਆ, ਜਿਹਦੇ ਕਰਕੇ ਆਪਣੇ ਆਪ ਇੱਥੇ ਹੀਲਿੰਗ ਪ੍ਰੋਸੈਸ ਚਾਲੂ ਹੋ ਜਾਂਦਾ, ਬਲੱਡ ਸਰਕੂਲੇਸ਼ਨ ਚਾਲੂ ਹੋ ਜਾਂਦੀ ਹੈ। ਆਪਣੇ ਆਪ ਤੁਹਾਨੂੰ ਥੋੜੇ ਮਹੀਨਿਆਂ ਬਾਅਦ ਜਿਹੜਾ ਗੋਡਾ ਸਿੱਧਾ ਦਿਖੇਗਾ ਤੇ ਕਾਰਟਿਲੇਜ ਬਣੀ ਦਿਖੇਗੀ।
ਓਕੇ, ਮਤਲਬ ਕਿ ਤੁਹਾਡੇ ਕੋਲ
ਬਾਡੀ ਦੇ ਅੰਦਰ ਨਾ ਆਪਣੇ ਆਪ ਹੀਲਿੰਗ ਪ੍ਰੋਸੈਸ ਹੈ, ਉਸ ਹੀਲਿੰਗ ਪ੍ਰੋਸੈਸ ਨੂੰ ਆਪਾਂ ਐਕਟੀਵੇਟ ਕਰਨਾ ਹੈ।
ਮਤਲਬ ਕਿ ਜਿਹੜੇ ਅੱਜਕੱਲ ਕਹਿੰਦੇ ਗੋਡਿਆਂ ਚੇਂਜ ਕਰਾ ਲਓ, ਤੁਹਾਡੇ ਕੋਲ ਆ ਕੇ ਗੋਡੇ ਚੇਂਜ ਨਹੀਂ ਹੋਣਗੇ।
ਆਪਰੇਸ਼ਨ ਕਰਾਉਣ ਤੋਂ ਪਹਿਲਾਂ ਸਿਰਫ 1 ਮਹੀਨਾ ਸਾਡਾ ਇਲਾਜ ਕਰਾ ਕੇ ਦੇਖ ਲਓ ਦੋਸਤੋ। 1 ਮਹੀਨੇ ਦੇ ਵਿੱਚ ਹੀ ਤੁਹਾਨੂੰ ਪਤਾ ਚੱਲ ਜਾਏਗਾ ਕਿ ਤੁਸੀਂ ਸਹੀ ਰਾਹ ਤੇ ਚੱਲ ਰਹੇ ਹੋ, ਨਹੀਂ ਚੱਲ ਰਹੇ ਹੋ।
ਠੀਕ ਹੈ।
ਰਾਹ ਬਹੁਤ ਸਾਰੀਆਂ ਹੈ, ਉੱਤੇ ਤਾਂ ਤੁਸੀਂ ਬਾਅਦ ਚ ਵੀ ਚੱਲ ਸਕਦੇ ਹੋ, ਲੱਖਾਂ ਰੁਪਏ ਖਰਚਣੇ। ਹੁਣ ਮੇਰੇ ਕੋਲ ਕੱਲ੍ਹ ਇੱਕ ਮਰੀਜ਼ ਆਇਆ। ਮਰੀਜ਼ ਕਹਿੰਦਾ ਕਿ ਮੈਂ ਪਿੱਠ ਦਾ ਆਪਰੇਸ਼ਨ ਕਰਾ ਲਿਆ। ਡਾਕਟਰ ਕਹਿੰਦੇ ਸੀ 4-5 ਲੱਖ ਰੁਪਏ ਲਾਓ, ਪਿੱਠ ਠੀਕ ਹੋ ਜਾਏਗੀ। 6 ਮਹੀਨੇ ਬਾਅਦ ਫੇਰ ਉੱਥੇ ਦਾ ਉੱਥੇ।
ਯਾਨੀ ਕਿ ਉਹਦਾ ਪੇਨ ਉੱਥੇ ਦਾ ਉੱਥੇ ਹੀ ਖੜਾ ਹਜੇ
ਬਿਲਕੁਲ, ਪੇਨ ਵੀ, ਨੰਬਨੈਸ ਵੀ, ਨੀਚੇ ਵਾਲਾ ਹਿੱਸਾ ਪਤਾ ਨਹੀਂ ਚੱਲਦਾ ਕਿ ਨਾਲ ਹੈ ਉਹਦੇ। ਮੁਸ਼ਕਿਲ ਨਾਲ ਚੱਲ ਫਿਰ ਪਾ ਰਿਹਾ।
ਮੈਂ ਕਹਿੰਦਾ ਜਿੱਦਾਂ ਦੀ ਮਰਜ਼ੀ ਤਕਲੀਫ ਹੋਈ, operation should be last situation. Operation ਨਾ ਕਰਾਓ ਦੋਸਤੋ। ਆਪਰੇਸ਼ਨ ਕਰਾਉਣ ਤੋਂ ਪਹਿਲਾਂ ਇੱਕ ਵਾਰ ਆ ਕੇ ਮੇਰੇ ਨਾਲ ਮਿਲ ਲਿਓ, ਕੰਡੀਸ਼ਨ ਦਿਖਾ ਲਓ, ਕਿਉਂਕਿ ਆਪਰੇਸ਼ਨ ਕਰਾਉਣ ਤੋਂ ਬਾਅਦ ਸਾਰੇ ਹੱਲ ਬੰਦ ਹੋ ਜਾਂਦੇ ਦੋਸਤੋ। ਆਪਰੇਸ਼ਨ ਕਰਾ ਕੇ ਕੋਈ ਫਾਇਦਾ ਨਹੀਂ।
ਤੁਸੀਂ ਆਪਰੇਸ਼ਨ ਨੂੰ ਤਾਂ ਮਨਾ ਕਰਤਾ, ਲੇਕਿਨ ਤੁਸੀਂ ਕਿਹਾ ਜਦੋਂ ਕਿ ਗੋਡੇ ਬਿਲਕੁਲ ਘਿਸ ਹੀ ਗਏ, ਮਤਲਬ ਹੈ ਹੀ ਨਹੀਂ, ਗੋਡਿਆਂ 'ਚ ਗਰੀਸ ਹੀ ਨਹੀਂ ਹੈ, ਤਾਂ ਫਿਰ ਉਸ ਗੋਡਿਆਂ ਨੂੰ ਤੁਸੀਂ ਕਿੱਦਾਂ ਠੀਕ ਕਰ ਸਕਦੇ ਹੋ ਬਿਨਾਂ ਆਪਰੇਸ਼ਨ ਤੋਂ?
ਦੇਖੋ ਮੈਡਮ, ਮੈਂ ਤੁਹਾਨੂੰ ਪਹਿਲਾਂ ਵੀ ਐਕਸਪਲੇਨ ਕੀਤਾ ਇਹਦੇ ਬਾਰੇ ਕਿ ਜਦੋਂ ਗੋਡੇ ਘਿਸ ਜਾਂਦੇ ਆ, ਆਪਾਂ ਉਹਨਾਂ ਦੀ ਮੂਵਮੈਂਟ ਵਧਾਉਂਦੇ ਆ, ਇਹਨਾਂ ਦੀ ਅਲਾਈਨਮੈਂਟ ਸੈੱਟ ਕਰਦੇ ਆ, ਜਿਹਦੇ ਕਰਕੇ ਕਾਰਟਿਲੇਜ ਜਿਹੜੀ ਨਹੀਂ ਬਣੀ ਹੈ, ਹੌਲੀ ਹੌਲੀ ਕਰਕੇ ਬਣਨੀ ਸ਼ੁਰੂ ਹੁੰਦੀ ਹੈ। ਬਾਡੀ 'ਚ ਆਪਣੇ ਆਪ ਸੈਲਫ ਹੀਲਿੰਗ ਕਪੈਸਿਟੀ ਹੈ, ਆਪਣੇ ਆਪ ਹੀਲ ਕਰਨਾ ਸ਼ੁਰੂ ਕਰਦੇ। ਨਾਲ ਅਸੀਂ ਦਵਾਈ ਦਿੰਦੇ ਆ, ਦਵਾਈ ਦੇ ਨਾਲ ਜਿਹੜੀ ਹੀਲਿੰਗ ਕਪੈਸਿਟੀ ਹੋਰ ਵਧੀਆ ਹੋ ਜਾਂਦੀ ਹੈ, ਜਿਹੜਾ ਕਿ ਕਾਰਟਿਲੇਜ ਆ ਬਣਨੀ ਸ਼ੁਰੂ ਹੋ ਜਾਂਦੀ ਹੈ। ਹੌਲੀ ਹੌਲੀ ਕਰਕੇ ਤੁਹਾਨੂੰ ਕਾਰਟਿਲੇਜ ਬਣੀ ਦਿਖੇਗੀ ਉੱਤੇ। ਅਗਰ ਤੁਸੀਂ 6 ਮਹੀਨੇ ਬਾਅਦ ਐਕਸਰੇ ਕਰਾਓਗੇ, ਤੁਹਾਨੂੰ ਗੋਡੇ ਵੀ ਸਿੱਧੇ ਦਿਖਣਗੇ, ਕਾਰਟਿਲੇਜ ਵੀ ਬਣੀ ਦਿਖੇਗੀ ਤੁਹਾਨੂੰ। ਇਹ ਜਿਹੜਾ ਗੈਪ ਹੈ, ਜਿਹੜਾ ਗੋਡਿਆਂ ਦੇ ਕਹਿੰਦੇ ਗੈਪ ਆ ਗਿਆ, ਉਹ ਗੈਪ ਆਇਆ ਨਹੀਂ ਹੁੰਦਾ ਦੋਸਤੋ, ਘਟ ਜਾਂਦਾ ਹੈ।
ਆ ਗਿਆ।
ਗੈਪ ਹੁੰਦਾ ਹੈ, ਹਰ ਹਰ ਜੁਆਇੰਟ ਦੇ ਵਿੱਚ ਗੈਪ ਹੁੰਦਾ ਹੈ, ਜਿਹਦੇ ਕਰਕੇ ਤੁਸੀਂ ਜੁਆਇੰਟ ਦੀ ਮੂਵਮੈਂਟ ਕਰ ਸਕਦੇ ਹੋ। ਜਿੱਦਾਂ ਕਿ ਆਹ ਗੋਡਾ ਹੈ, ਤੁਸੀਂ ਮੂਵਮੈਂਟ ਕਰ ਰਹੇ ਹੋ, ਇਹ ਗੈਪ ਹੈਗਾ। ਅਗਰ ਹੱਡੀਆਂ ਇੱਕ ਦੂਜੇ ਨਾਲ ਟਕਰਾਣਗੀਆਂ ਤਾਂ ਕੀ ਹੋਏਗਾ? ਹੱਡੀਆਂ ਇੱਕ ਦੂਜੇ ਨਾਲ ਟਕਰਾਣਗੀਆਂ ਤਾਂ ਦਰਦ ਹੋਊਗਾ ਤੇ ਫਸ ਜਾਏਗਾ ਗੋਡਾ। ਇਸੇ ਕਰਕੇ ਤੁਸੀਂ ਬਜ਼ੁਰਗਾਂ ਨੂੰ ਦੇਖਿਆ ਹੋਵੇਗਾ ਕਿ ਸਿੱਧੇ ਸਿੱਧੇ ਤੁਰ ਨਹੀਂ ਪਾਉਂਦੇ, ਟੇਢੇ ਤੁਰਦੇ ਆ। ਉਹ ਟੇਢੇ ਟੇਢੇ ਤੁਰ ਕੇ ਫਿਰ ਪਿੱਠ ਵੀ ਟੇਢੀ ਕਰ ਲੈਂਦੇ ਆ।
ਠੀਕ ਹੈ।
ਤਾਂ ਫਿਰ ਦੋਨੋਂ ਚੀਜ਼ਾਂ ਦਾ ਆਪਰੇਸ਼ਨ ਹੁੰਦਾ ਹੈ। ਫਿਰ ਆਪਾਂ ਆਪਰੇਸ਼ਨ ਤੋਂ ਅਗਰ ਬਚਣਾ ਚਾਹੁੰਦੇ ਹਾਂ ਤਾਂ ਇੱਕ ਵਾਰ ਆ ਕੇ ਆਯੁਰਵੈਦਿਕ ਇਲਾਜ ਹੈ ਸਾਡਾ, ਆਯੁਰਵੈਦਿਕ ਇਲਾਜ ਕਰਾਓ। ਮਹੀਨੇ ਦੇ ਵਿੱਚ ਹੀ ਤੁਹਾਨੂੰ ਸਮਝ ਆ ਜਾਏਗੀ ਕਿ ਤੁਸੀਂ ਸਹੀ ਰਸਤੇ ਚੱਲ ਰਹੇ ਹੋ। ਮਹੀਨਾ ਕੋਈ ਜ਼ਿਆਦਾ ਤਾਂ ਨਹੀਂ ਮੈਡਮ?
ਨਹੀਂ ਜੀ, ਬਿਲਕੁਲ ਨਹੀਂ।
ਲੱਖਾਂ ਰੁਪਇਆ ਤੁਸੀਂ ਆਪਰੇਸ਼ਨ ਤੇ ਲਾ ਦਿੰਦੇ ਹੋ, ਉਸ ਤੋਂ ਪਹਿਲਾਂ ਅਗਰ ਇੱਕ ਮਹੀਨਾ ਆਪਣਾ ਇਲਾਜ ਕਰਾ ਲਓ ਇੱਥੇ ਆ ਕੇ ਤਾਂ ਵਧੀਆ ਰਹੇਗਾ।
ਤੁਸੀਂ ਗੋਡਿਆਂ ਦੀ ਤਾਂ ਸੈਟਿੰਗ ਕਰਤੀ, ਤੇ ਬਾਕੀ ਜਿਹੜਾ ਪੇਨ ਹੈਗਾ ਵਾ, ਜਿਹੜਾ ਇੰਨੀ ਦੇਰ ਦਾ ਪੁਰਾਣਾ ਪੇਨ ਹੈ, ਉਹ ਕਿਹੜੀ ਮੈਡੀਸਨ ਤੁਸੀਂ ਦਿੰਦੇ ਹੋ ਔਰ ਕਿੰਨੀ ਦੇਰ ਖਾਣੀ ਪੈਂਦੀ ਹੈ?
ਮੈਡੀਸਿਨ ਸਾਡੀ ਆਯੁਰਵੈਦਿਕ ਮੈਡੀਸਿਨ ਹੈ ਮੈਡਮ, ਜਿਹਦੇ ਕਰਕੇ ਅਸੀਂ ਪੇਨ ਨੂੰ ਧੀਰੇ ਧੀਰੇ ਕਰਕੇ ਖਤਮ ਕਰ ਦਈਦਾ ਹੈ।
ਠੀਕ ਹੈ। ਠੀਕ ਹੈ।
ਜੋੜਾਂ ਦਾ ਦਰਦ ਜੜੋਂ ਖਤਮ ਕਰੀਦਾ ਹੈ। ਜਿਹੜਾ ਕਿ ਬੰਦਾ ਮੇਰੇ ਕੋਲ 2-3 ਮਹੀਨੇ ਆ ਗਿਆ, ਆਪਣੇ ਆਪ ਉਹ ਸਾਲੋਂ ਸਾਲ ਤੱਕ ਠੀਕ ਵੀ ਰਹਿੰਦਾ ਹੈ ਤੇ ਆਪਣੇ ਕੋਲ ਪੇਸ਼ੈਂਟ ਰਿਪੀਟ ਵੀ ਹੁੰਦਾ ਮੈਡਮ।
ਜੜੋਂ ਖਤਮ ਹੋ ਜਾਂਦਾ।
ਐਦਾਂ ਦੀ ਗੱਲ ਨਹੀਂ ਕਿ ਆਪਾਂ ਇੱਕ ਵਾਰੀ ਅਲਾਈਨਮੈਂਟ ਕਰਦੇ ਨੇ, ਦੁਬਾਰਾ ਤੋਂ ਨਹੀਂ ਆਉਂਦਾ। 6 ਮਹੀਨੇ, ਸਾਲ, 2 ਸਾਲ ਬਾਅਦ ਅਗਰ ਅਲਾਈਨਮੈਂਟ ਖਰਾਬ ਹੁੰਦੀ ਹੈ, ਦਰਦ ਹੁੰਦਾ ਹੈ। ਕਈ ਵਾਰ ਪੇਸ਼ੈਂਟ ਜਿਹੜਾ ਯੰਗ ਪੇਸ਼ੈਂਟ ਹੈ ਨਾ ਮੈਡਮ, ਉਹ 5-5 ਸਾਲ ਬਾਅਦ ਰਿਪੀਟ ਹੁੰਦਾ ਹੈ।
ਅੱਛਾ, ਠੀਕ ਹੈ।
ਕਿ 5 ਸਾਲ ਮੈਂ ਠੀਕ ਰਿਹਾ ਜੀ, ਹੁਣ ਦੁਬਾਰਾ ਤੋਂ ਦਰਦ ਹੋਣੀ ਸ਼ੁਰੂ ਹੋਈ, ਮੈਂ ਸੋਚਿਆ ਤੁਹਾਡੇ ਕੋਲ ਪਹਿਲਾਂ ਹੀ ਜਾਇਆ ਮੈਂ।
ਠੀਕ ਹੈ, ਠੀਕ ਹੈ।
ਤਾਂ ਉਦੋਂ ਤਾਂ ਫਿਰ ਦਰਦ ਦਾ ਇੱਕ ਜਾਂ ਦੋ ਸਿਟਿੰਗ 'ਚ ਹੀ ਠੀਕ ਹੋ ਜੂਗੀ। ਜੇ ਦੋਸਤੋ ਤੁਹਾਨੂੰ ਵੀ ਹਜੇ ਸ਼ੁਰੂਆਤ 'ਚ ਹੀ ਥੋੜੀ ਥੋੜੀ ਦਰਦ ਸ਼ੁਰੂ ਹੋਈ ਹੈ ਤਾਂ ਇਹ ਦੋ ਚਾਰ ਸਿਟਿੰਗਾਂ 'ਚ ਹੀ ਕੰਮ ਬਣ ਜਾਏਗਾ, 1 ਮਹੀਨੇ 2 ਮਹੀਨੇ 'ਚ ਕੰਮ ਬਣ ਜਾਏਗਾ, ਲੰਬਾ ਨਹੀਂ ਖਿੱਚੇਗਾ ਇਲਾਜ। ਸ਼ੁਰੂਆਤ 'ਚ ਹੀ ਆਪਣੀ ਅਲਾਈਨਮੈਂਟ ਠੀਕ ਕਰਾਓ, ਸ਼ੁਰੂਆਤ 'ਚ ਹੀ ਆਪਣੀ ਤੋਰ ਠੀਕ ਕਰੋ। ਨਾਲ ਅਸੀਂ ਐਕਸਰਸਾਈਜ਼ ਵੀ ਦੱਸਦੇ ਹਾਂ, ਐਕਸਰਸਾਈਜ਼ ਨਾਲ ਆਪਣੇ ਆਪ ਮਸਲਸ ਠੀਕ ਹੁੰਦੇ ਨੇ।
ਠੀਕ ਹੈ, ਡਾਕਟਰ ਨੇ ਬਿਲਕੁਲ ਸਹੀ ਕਿਹਾ ਕਿ ਅਗਰ ਆਪਰੇਸ਼ਨ ਤੋਂ ਬਚਣਾ ਹੈ ਤਾਂ ਆਯੁਰਵੇਦ ਨੂੰ ਅਪਣਾਓ ਔਰ ਡਾਕਟਰ ਨਾਲ ਜ਼ਰੂਰ ਕੰਸਰਨ ਕਰੋ, ਕਿਉਂਕਿ ਅਗਰ ਤੁਸੀਂ ਆਪਣਾ ਉਹ ਖਰਾਬ ਕੀਤਾ ਹੋਇਆ ਸਾਰਾ ਅਲਾਈਨਮੈਂਟ ਖਰਾਬ ਕੀਤੀ ਹੋਈ ਹੈ ਆਪਣੇ ਗੋਡਿਆਂ ਦੀ ਜਾਂ ਆਪਣੇ ਕਮਰ ਦੀ, ਤੇ ਉਹ ਬਾਅਦ ਵਿੱਚ ਕੀ ਹੋਣਾ, ਡਾਕਟਰ ਨੇ ਕਹਿਣਾ ਕਿ ਆਪਰੇਸ਼ਨ ਕਰਾਓ। ਮਤਲਬ ਆਪਰੇਸ਼ਨ ਤੋਂ ਬਚਣਾ ਚਾਹੁੰਦੇ ਹੋ ਤਾਂ ਆਯੁਰਵੇਦ ਨੂੰ ਜ਼ਰੂਰ ਅਪਣਾਓ, ਆਪਰੇਸ਼ਨ ਤੁਹਾਨੂੰ ਕਰਨ ਦੀ ਲੋੜ ਨਹੀਂ। ਜੜੋਂ, ਡਾਕਟਰ ਨੇ ਵੀ ਕਿਹਾ ਕਿ ਜੜੋਂ ਤੱਕ ਬਿਮਾਰੀ ਉਹ ਖਤਮ ਕਰ ਦਿੰਦੇ ਆ। ਬਾਕੀ ਤੁਸੀਂ ਕੁਝ ਵੀ ਡਿਸਕਸ਼ਨ ਕਰਨਾ ਹੈ ਡਾਕਟਰ ਦੇ ਨਾਲ, ਕੁਝ ਵੀ ਆਪਣੀ ਬਿਮਾਰੀ ਬਾਰੇ ਕੰਸਰਨ ਕਰਨਾ ਹੈ, ਤੇ ਤੁਸੀਂ ਸਭ ਤੋਂ ਪਹਿਲਾਂ ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ, ਉੱਤੇ ਜ਼ਰੂਰ ਕਾਲ ਕਰੋ।